Sunil Jakhar ਤੇ kuldeep vaid ਦੀ ਮੁਲਾਕਾਤ ਹੋਈ ਹੈ। ਏਅਰਪੋਰਟ ਤੇ ਦੋਵੇਂ ਲੀਡਰਾਂ ਦੇ ਵਿਚਾਲੇ ਮੁਲਾਕਾਤ ਹੋਈ ਹੈ। ਜਾਖੜ ਤੇ ਵੈਦ ਦੀ ਮੁਲਾਕਾਤ ਨੇ ਨਵੀਂ ਚਰਚਾ ਵੀ ਛੇੜ ਦਿੱਤੀ ਹੈ। sunil jakhar ਦੇ ਨਾਲ ਫੋਟੋ ਸਾਹਮਣੇ ਆਉਣ ਤੋਂ ਬਾਅਦ ਹਾਲਾਂਕਿ kuldeep vaid ਦਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਮੁਲਾਕਾਤ ਦੇ ਸਿਆਸੀ ਮਾਇਨੇ ਨਾ ਕੱਢੇ ਜਾਣ, ਮੈਂ congress ਦਾ ਪੱਕਾ ਸਿਪਾਹੀ ਹਾਂ। kuldeep vaid ਦੇ ਵੱਲੋਂ ਵੀ ਸਾਫ਼ ਕੀਤਾ ਗਿਆ ਹੈ ਕਿ ਇਸ ਦੇ ਸਿਆਸੀ ਮਾਇਨੇ ਨਾ ਕੱਢੇ ਜਾਣ, ਮੈਂ congress ਦਾ ਪੱਕਾ ਸਿਪਾਹੀ ਹਾਂ। kuldeep vaid ਦੇ ਵੱਲੋਂ ਬਿਲਕੁਲ ਸਾਫ਼ ਕਰ ਦਿੱਤਾ ਗਿਆ ਹੈ। ਹਾਲਾਂਕਿ ਏਅਰਪੋਰਟ ਤੇ ਦੋਵੇਂ ਲੀਡਰਾਂ ਦੇ ਵਿਚਾਲੇ ਮੁਲਾਕਾਤ ਹੋਈ ਹੈ। ਮੁਲਾਕਾਤ ਦੀ ਤੁਹਾਨੂੰ ਇਸ ਤਸਵੀਰ ਵਿਖਾ ਰਹੇ ਜਿਸ ਦੇ ਵਿੱਚ ਕਿ punjab bjp ਦੇ ਪ੍ਰਧਾਨ sunil jakhar ਨਜ਼ਰ ਆ ਰਹੇ, ਨਾਲ ਹੀ kuldeep vaid ਇਸ ਤਸਵੀਰ ਦੇ ਵਿੱਚ ਵੇਖੇ ਜਾ ਸਕਦੇ ਨੇ। sunil jakhar ਤੇ ਵੈਦ ਦੀ ਮੁਲਾਕਾਤ ਦੇ ਨਵੀਂ ਚਰਚਾ ਵੀ ਛੇੜ ਦਿੱਤੀ ਹੈ। ਜਾਖੜ ਦੇ ਨਾਲ ਫੋਟੋ ਸਾਹਮਣੇ ਆਉਣ ਤੇ kuldeep vaid ਦੇ ਵੱਲੋਂ ਹਾਲਾਂਕਿ ਜ਼ਰੂਰ ਸਾਫ਼ ਕੀਤਾ ਗਿਆ ਕਿ ਮੁਲਾਕਾਤ ਦੇ ਸਿਆਸੀ ਮਾਇਨੇ ਨਾ ਕੱਢੇ ਜਾਣ, ਮੈਂ congress ਦਾ ਪੱਕਾ ਸਿਪਾਹੀ ਹਾਂ। ਸਾਡੇ ਨਾਲ ਖੁਦ kuldeep vaid ਜੁੜ ਚੁੱਕੇ ਨੇ। ਵੈਦ ਸਾਹਿਬ, ਤੁਹਾਡਾ ਸਵਾਗਤ ਹੈ news18 punjab ਤੇ। ਵੈਦ ਸਾਹਿਬ, ਇਸ ਤਸਵੀਰ ਨੂੰ ਕਿਸ ਲਿਹਾਜ਼ ਦੇ ਨਾਲ ਵੇਖਿਆ ਜਾਵੇ?
ਮੈਨੂੰ ਨਾ ਤੁਹਾਡੀ ਇੱਕ ਗੱਲ ਸੁਣ ਕੇ ਨਾ ਬਾਈ ਗੋਡ ਸੱਚੀ ਹਾਸਾ ਆ ਰਿਹਾ ਕਿ ਮੈਂ ਤੁਹਾਨੂੰ ਕੀ ਜਵਾਬ ਦੇਵਾਂ। ਇਹ ਜਿਹੜੀ ਮੁਲਾਕਾਤ ਸੀ ਇੱਕ ਮਹਿਜ਼ ਇਤਫਾਕ ਸੀ ਸਾਡੇ।
ਨਹੀਂ, ਜੋ ਤੁਸੀਂ ਸਫਾਈ ਦਿੱਤੀ ਮੈਂ ਉਹ ਵੀ ਨਾਲ ਦੱਸ ਰਿਹਾ, ਉਹ ਵੀ ਬਿਆਨ ਕੀਤਾ ਮੈਂ।
ਮੈਂ ਤਾਂ ਹੁਣ ਵੀ ਹੱਸ ਰਿਹਾ ਕਿ ਤੁਸੀਂ ਦੇਖੋ ਨਿਊਜ਼ ਚੈਨਲ ਕਿਸ ਤਰ੍ਹਾਂ ਇੱਕ ਇਤਫਾਕ ਨੂੰ ਕਿਸ ਤਰ੍ਹਾਂ ਟਿਲਟ ਕਰਕੇ ਉਹਦੀ ਨਿਊਜ਼ ਬਣ ਜਾਂਦੀ ਹੈ। ਐਨੀ ਹਾਓ, ਸਾਡੇ ਨੈਸ਼ਨਲ ਚੇਅਰਮੈਨ ਨੇ ਐਸਸੀ ਡਿਪਾਰਟਮੈਂਟ ਦੇ ਸ਼੍ਰੀ ਰਜੇਸ਼ ਲਲੋਤੀਆ ਜੀ, ਮੈਂ ਉਹਨਾਂ ਨੂੰ ਰਿਸੀਵ ਕਰਨ ਵਾਸਤੇ ਚੰਡੀਗੜ੍ਹ ਏਅਰਪੋਰਟ ਗਿਆ ਸੀਗਾ ਤੇ ਜਾਖੜ ਸਾਹਿਬ ਤੇ ਲਲੋਤੀਆ ਸਾਹਿਬ ਸੇਮ ਫਲਾਈਟ ਵਿੱਚ ਸੀ।
ਜੀ।
ਜਾਖੜ ਸਾਹਿਬ 1 ਮਿੰਟ ਪਹਿਲਾਂ ਬਾਹਰ ਆ ਗਏ ਤੇ ਮੈਂ ਗੇਟ ਤੇ ਹੀ ਖੜਾ ਸੀ ਤੇ ਇਤਫਾਕਿਆ ਮਿਲਣਾ ਸੀ ਉਹਨਾਂ ਨੂੰ। ਮੇਰੇ ਉਹਨਾਂ ਨਾਲ ਬਹੁਤ ਅੱਛੇ ਤਾਲੁਕ ਰਹੇ, ਹੁਣ ਵੀ ਬਹੁਤ ਅੱਛੇ ਤਾਲੁਕ ਹੈ, ਪਰ ਇਹਦਾ ਕੋਈ ਉਲਟਾ ਸਿੱਧਾ ਮੀਨਿੰਗ ਨਾ ਕੱਢਿਆ ਜਾਵੇ।
ਮੈਂ ਤੁਹਾਡੇ ਕਹਿਣ ਦਾ ਭਾਵ ਹੈ ਕਿ ਤਸਵੀਰ ਇਤਫਾਕਨ ਹੈ।
ਹਾਂਜੀ, ਹਾਂ, ਇਤਫਾਕਨ ਹੈ ਜੀ, ਕੋਈ ਐਸੀ ਗੱਲ ਨਹੀਂ ਹੈ। ਮੇਰੇ ਉਹਨਾਂ ਨਾਲ ਪਹਿਲਾਂ ਵੀ ਬਹੁਤ
ਨਹੀਂ ਵੈਸਾ ਚਲੋ ਖਬਰ ਤਾਂ ਆਪਣੇ ਜਦੋਂ ਬਣ ਜਾਂਦੀ ਨਾ, ਜਦੋਂ ਕਿ ਲੋਕ ਸਭਾ ਚੋਣ ਨੂੰ ਲੈ ਕੇ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਵੇ, ਪਰ ਤੁਹਾਡੇ ਪੁਰਾਣੇ ਸਾਥੀ ਹੋਣ, ਦੂਜੀ ਪਾਰਟੀ ਦੇ ਪ੍ਰਧਾਨ ਹੋਣ, ਤੁਸੀਂ congress ਦੇ ਆਗੂ ਹੋਵੋ, ਤਾਂ ਮਾਇਨੇ ਤਾਂ ਅਸੀਂ ਜ਼ਰੂਰ ਕੱਢ ਹੀ ਸਕਦੇ ਹਾਂ ਨਾ।
ਨਹੀਂ, ਦੇਖੋ ਮੇਰੇ
ਉਹ ਜ਼ਰੂਰੀ ਨਹੀਂ ਉਹ ਮਾਇਨੇ ਸਹੀ ਹੋਣ ਜਾਂ ਗਲਤ ਹੋਣ।
ਮੈਂ ਦੱਸਦਾ ਬ੍ਰਦਰ, ਮੇਰੇ ਉਹਨਾਂ ਨਾਲ ਪਹਿਲਾਂ ਵੀ ਬਹੁਤ ਅੱਛੇ ਰਿਲੇਸ਼ਨ ਸੀ। ਮੇਰੇ ਉਹ ਵੱਡੇ ਭਰਾਵਾਂ ਦੀ ਤਰ੍ਹਾਂ ਨੇ। ਜਦੋਂ ਉਹ ਆਏ ਆ ਤੇ ਇੱਕ ਪੰਜਾਬ ਦਾ ਤਾਂ ਕਲਚਰ ਵੀ ਹੈ ਕਿ ਵੱਡਿਆਂ ਨੂੰ ਹਮੇਸ਼ਾ ਜਦੋਂ ਮਿਲਣਾ ਬਹੁਤ ਰਿਸਪੈਕਟਫੁਲੀ ਮਿਲਣਾ, ਤੇ ਇਹਦੇ ਵਿੱਚ ਕੋਈ ਗਲਤ ਅਰਥ ਨਾ ਕੱਢੇ ਜਾਣ। ਤੇ ਮੈਂ ਇਹ ਇਤਫਾਕਨ ਮੁਲਾਕਾਤ ਸੀ ਚੰਡੀਗੜ੍ਹ ਏਅਰਪੋਰਟ ਦੇ ਉੱਪਰ ਅਰਾਈਵਲ ਤੇ।
ਚਲੋ ਇਹੀ ਦੱਸ ਦਿਓ ਕਿੰਨਾ ਕੁ ਸਮਾਂ ਇਹ ਮੁਲਾਕਾਤ ਚੱਲੀ, ਗੱਲਬਾਤ ਕਿਸ ਤਰ੍ਹਾਂ ਦੀ ਚਰਚਾ ਇਸ ਮੁਲਾਕਾਤ ਦੇ ਦੌਰਾਨ ਹੋਈ?
ਨਹੀਂ, ਉਹ ਤਾਂ ਜਸਟ ਆਏ, ਅਸੀਂ ਉਹਨਾਂ ਨੂੰ ਮਿਲੇ। ਨਾ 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 ਨਾ, ਕੋਈ ਪੋਲਿਟਿਕਸ ਨਹੀਂ ਡਿਸਕਸ ਹੋਈ। ਹਾਰਡਲੀ 1 ਮਿੰਟ ਦਾ ਸਮਾਂ ਹੋਣਾ, ਉਹ ਬਾਹਰ ਆਏ, ਮੈਂ ਉਹਨਾਂ ਨੂੰ ਫਤਿਹ ਬੁਲਾਈ ਤੇ ਉਹਨਾਂ ਨੇ ਪਰਿਵਾਰ ਦਾ ਤੇ ਮੈਂ ਉਹਨਾਂ ਦੇ ਪਰਿਵਾਰ ਦਾ ਹਾਲ ਚਾਲ ਪੁੱਛਿਆ, ਕੀ ਹਾਲ ਚਾਲ ਹੈ, ਤੇ ਬਸ ਇੰਨੀ ਕੁ ਮੁਲਾਕਾਤ ਸੀ।
ਜੀ ਚਲੋ ਠੀਕ ਹੈ, ਠੀਕ ਹੈ। ਵੈਸਾ ਤੁਹਾਡਾ ਸਾਡੇ ਨਾਲ ਜੁੜਨ ਵਾਸਤੇ, ਹਾਲਾਂਕਿ ਤੁਸੀਂ ਜ਼ਰੂਰ ਇਹ ਗੱਲ ਕਹਿ ਰਹੇ ਹੋ ਕਿ ਇਤਫਾਕਨ ਇਹ ਤਸਵੀਰ ਹੈ, ਇਤਫਾਕਨ ਜਿਹੜੀ ਇਹ ਮੁਲਾਕਾਤ ਹੋਈ, ਉਹਨਾਂ ਦਾ ਕਹਿਣਾ ਹੈ ਕਿ ਸਾਫ਼ ਤੌਰ ਤੇ ਉਹ ਉੱਥੇ ਕਿਸੇ ਨੂੰ ਰਿਸੀਵ ਕਰਨ ਦੇ ਲਈ ਗਏ ਸੀ, ਇਸੇ ਦੌਰਾਨ ਜਿਹੜੀ ਕਿ ਇਤਫਾਕਨ ਜਿਹੜੀ ਕਿ sunil jakhar ਦੇ ਨਾਲ ਮੁਲਾਕਾਤ ਹੁੰਦੀ ਹੈ ਤੇ ਉਹੀ ਤਸਵੀਰ ਜਿਹੜੀ ਸਾਹਮਣੇ ਆਈ ਹੈ। ਤੇ ਸਾਫ਼ ਤੌਰ ਤੇ kuldeep vaid ਦੇ ਵੱਲੋਂ news18 punjab ਤੇ ਇਹ ਬਿਆਨ ਦਿੱਤਾ ਗਿਆ, ਸਪਸ਼ਟ ਕੀਤਾ ਗਿਆ ਕਿ ਇਸ ਦੇ ਸਿਆਸੀ ਮਾਇਨੇ ਨਾ ਕੱਢੇ ਜਾਣ, ਮੈਂ congress ਦਾ ਪੱਕਾ ਸਿਪਾਹੀ ਹਾਂ।